ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਇਸ ਸਮੇਂ ਅਸੀਂ ਸਤਲੁਜ ਦਰਿਆ ਦੇ ਵਿੱਚ ਮੌਜੂਦ ਹੈਗੇ ਆ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਜਿਹੜੇ ਹੈਗੇ ਆ ਹੜ੍ਹ ਪੀੜਤ ਨੇ, ਉਹਨਾਂ ਦੇ ਵਿੱਚ ਪਿੰਡ ਧੀਰਾ ਕਾਰਾ, ਨਿਹਾਲਾ ਲਵੇਰਾ, ਮੁੱਠਿਆਲਾ, ਬੰਡਾਲਾ ਆਦਿ ਜਿਹੜੇ ਦਰਜਨਾਂ ਪਿੰਡ ਜਿਹੜੇ ਹੈਗੇ ਆ ਉਸ ਜਗ੍ਹਾ ਤੇ ਮੌਜੂਦ ਹੈਗੇ ਆ। ਇਸ ਜਗ੍ਹਾ ਤੇ ਹੜ੍ਹ ਪੀੜਤਾਂ ਦੀ ਮਦਦ ਲਈ ਜਿਹੜਾ ਯੂਨਾਈਟਿਡ ਸਿੱਖ ਸੰਸਥਾ ਦੇ ਆਗੂ ਜਿਹੜੇ ਹੈਗੇ ਆ ਜਗਮੀਤ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਜਿਹੜੇ ਰਾਹਤ ਕਾਰਜ ਜਿਹੜੇ ਹੈਗੇ ਆਰੰਭੇ ਗਏ ਨੇ, ਉਹ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਕੀ ਕੀ ਉਪਰਾਲੇ ਕਰ ਰਹੇ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਦੇਖਦੇ ਹੋ ਜਿਹੜੇ ਆ ਪਿੰਡ ਨੇ ਹੜ੍ਹਾਂ ਦੀ ਮਾਰ ਵਿੱਚ ਆ ਗਏ ਨੇ ਤੇ ਤੁਹਾਡੀ ਜਿਹੜੀ ਸੰਸਥਾ ਯੂਨਾਈਟਿਡ ਸਿੱਖ ਸੰਸਥਾ, ਉਹ ਇਹਨਾਂ ਵਾਸਤੇ ਕੀ ਉਪਰਾਲਾ ਕਰ ਰਹੀ?
ਵੀਰ ਜੀ, ਅਸੀਂ ਅੱਜ ਤੋਂ 5 ਦਿਨ ਪਹਿਲਾਂ ਇੱਥੇ ਵਿਜ਼ਿਟ ਕੀਤਾ ਸੀ ਤੇ ਜਦੋਂ ਅਸੀਂ ਵਿਜ਼ਿਟ ਕੀਤਾ ਤੇ ਅਸੀਂ ਦੇਖਿਆ ਵੀ ਇੱਥੇ ਮੈਡੀਕਲ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤੇ ਅਸੀਂ ਉਸ ਦਿਨ ਤੋਂ ਹੀ ਮੈਡੀਕਲ ਦੀਆਂ ਸਾਡੀਆਂ ਟੀਮਾਂ ਜਿਹੜੀਆਂ ਇਹ ਕੰਮ ਕਰ ਰਹੀਆਂ ਇੱਥੇ। ਉਸ ਤੋਂ ਬਾਅਦ 'ਚ ਸਾਡੇ ਵੈਟਰਨਰੀ ਦਾ ਡਾਕਟਰ ਇੱਕ ਉਹ ਕੰਮ ਕਰ ਰਿਹਾ। ਦੋ ਬੋਟਸ ਸਾਡੀਆਂ ਇੱਥੇ ਸੇਵਾਵਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿਹੜੀਆਂ ਰਾਤ ਨੂੰ ਕਿਸੇ ਨੂੰ ਲੋੜ ਪੈ ਜੇ ਰੈਸਕਿਊ ਕਰਨ ਵਾਸਤੇ ਉਹ ਲੱਗੀਆਂ ਹੋਈਆਂ। ਉਸ ਤੋਂ ਪਲੱਸ ਜਿਹੜਾ ਸਾਡਾ ਇੱਥੇ ਅਸੀਂ ਇੱਕ ਮੱਛਰ ਵਾਲੀ ਸਪਰੇਅ ਵਾਲੀ ਸਾਡੀ ਫੋਗਰ ਜਿਹੜੀ ਉਹ ਅਸੀਂ ਅੱਜ ਸ਼ਾਮ, ਰੋਜ਼ ਸ਼ਾਮ ਨੂੰ ਹੀ ਘਰਾਂ ਵਿੱਚ ਜਾ ਕੇ ਸਪਰੇਅ ਕਰਾਂਗੇ, ਕਿਉਂਕਿ ਫਸਲਾਂ ਗਲ ਚੁੱਕੀਆਂ ਨੇ ਤੇ ਘਰਾਂ ਦੇ ਵਿੱਚ ਬਿਮਾਰੀਆਂ ਜਿਹੜੀਆਂ ਫੈਲਣ ਦਾ ਉਹ ਖਦਸ਼ਾ ਹੈ। ਮਾਲ ਡੰਗਰ ਲੋਕਾਂ ਦਾ ਘਰੇ ਆ, ਮਾਲ ਨੂੰ ਜੋ ਲੋਕਾਂ ਦੇ ਪਸ਼ੂ ਨੇ ਉਹਨਾਂ ਨੂੰ ਸਪਰੇਅ ਕਰਾਂਗੇ। ਪਲੱਸ ਅਸੀਂ ਅਚਾਰ ਦੀ ਸੇਵਾ ਕਰ ਰਹੇ ਹਾਂ, ਸਾਈਲੇਜ ਦੀ। ਤੇ ਜਿੱਦਾਂ ਕਿ ਹੁਣ ਪਾਣੀ ਖੜਾ ਆ ਤੇ ਪਾਣੀ ਦਾ ਲੈਵਲ ਉੱਚਾ ਹੋਣ ਕਰਕੇ ਬੋਰਾਂ ਦਾ ਪਾਣੀ ਜਿਹੜਾ ਉਹ ਖਰਾਬ ਹੋ ਗਿਆ ਤੇ ਘਰਾਂ ਵਿੱਚ ਬਜ਼ੁਰਗ ਨੇ, ਬਿਮਾਰ ਨੇ, ਉਹਨਾਂ ਨੂੰ ਪਾਣੀ ਜਿਹੜਾ ਸਾਫ਼ ਸੁਥਰਾ ਮਿਲੇ, ਉਸ ਵਾਸਤੇ ਅਸੀਂ ਪਾਣੀ ਦੀ ਸੇਵਾ ਵੀ ਕਰ ਰਹੇ ਹਾਂ।
ਜੇਕਰ ਆਪਾਂ ਗੱਲ ਕਰਦੇ ਹਾਂ, ਇਸ ਟਾਈਮ ਆਪਾਂ ਬੇੜੀ ਤੇ ਸਵਾਰ ਹੈਗੇ ਆ, ਸਤਲੁਜ ਦਰਿਆ ਦੇ ਜਿਹੜੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਕਿੰਨਾ ਕੁ ਜਿਹੜਾ ਤੁਸੀਂ 4-5 ਦਿਨ ਤੋਂ ਇੱਥੇ ਸੇਵਾ ਕਰ ਰਹੇ ਹੋ, ਕਿੰਨਾ ਕੁ ਜਿਹੜਾ ਹੈਗਾ ਵਾ ਲੋਕਾਂ ਦੀ ਫਸਲਾਂ ਨੁਕਸਾਨ ਹੋ ਚੁੱਕਾ?
ਲਗਭਗ ਜੀ 95% ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ। ਹਰਾ ਚਾਰਾ ਬਿਲਕੁਲ ਖਤਮ ਹੋ ਚੁੱਕਿਆ ਹੈ।
95%।
ਅਸੀਂ ਘਰਾਂ ਦੇ ਵਿੱਚ ਗਏ ਆ, ਜਾ ਕੇ ਵੇਖਿਆ ਬੱਚਿਆਂ ਦੇ ਜਿਹੜੇ ਉਹ ਉਹਨਾਂ ਦੇ ਅਲਰਜੀ ਹੋਈ ਹੋਈ ਪੈਰਾਂ ਦੇ ਉੱਪਰ, ਬਜ਼ੁਰਗ ਬਹੁਤ ਬਿਮਾਰ ਨੇ। ਬਜ਼ੁਰਗ ਜਿਹੜੇ ਉਹ ਦਵਾਈ ਨਾਲ ਉਹਨਾਂ ਦਾ ਸੰਪਰਕ ਰੋਡ ਨਾਲ ਟੁੱਟ ਗਿਆ, ਉਹਨਾਂ ਕੋਲੋਂ ਮੈਡੀਸਨ ਲੈਣ ਵਾਸਤੇ ਜਾਇਆ ਨਹੀਂ ਜਾ ਰਿਹਾ ਤੇ ਉਹਨਾਂ ਨੂੰ ਸ਼ੂਗਰ, ਕਈਆਂ ਨੂੰ 6-6, 7-700 ਸ਼ੂਗਰ ਹੋਈ ਪਈ ਹੈ।
ਕੋਈ ਅਜਿਹੇ ਪਰਿਵਾਰ ਵੀ ਹੈਗੇ ਆ ਜਿਹੜੇ ਪਾਣੀ ਦੇ ਵਿੱਚ ਘਿਰ ਚੁੱਕੇ ਨੇ, ਉਹਨਾਂ ਨੂੰ ਸੰਸਥਾ ਵੱਲੋਂ ਜਿਹੜਾ ਬਾਹਰ ਰੈਸਕਿਊ ਕਰਕੇ ਬਾਹਰ ਕੱਢਿਆ ਜਾ ਰਿਹਾ ਹੈਗਾ?
ਬਿਲਕੁਲ ਜੀ, ਅਸੀਂ ਉਹਨਾਂ ਨੂੰ ਬੋਟ ਦਿੱਤਾ ਆ, ਪਲੱਸ ਨਾਲ ਦੋ ਮੇਟ ਦਿੱਤੇ ਹੋਏ ਨੇ। ਉਹ ਜਿਹੜੇ ਰੈਸਕਿਊ ਜਦੋਂ ਜਿਵੇਂ ਜਿਵੇਂ ਘਰ ਨਹੀਂ ਲੋਕ ਛੱਡ ਰਹੇ।
ਜਿਸ ਤਰ੍ਹਾਂ ਦੀ ਉਹਨਾਂ ਦੀ ਜ਼ਰੂਰਤ ਆ, ਉਸ ਹਿਸਾਬ ਨਾਲ ਉਹ ਉਸ ਨੂੰ ਯੂਜ਼ ਕਰ ਰਹੇ ਨੇ।
ਕਿੰਨੇ ਜਿਹੜੇ ਹੈਗੇ ਆ ਤੁਸੀਂ ਬੋਟ ਦਿੱਤੇ ਆ ਇਹਨਾਂ ਨੂੰ ਤੇ ਕਿੱਡੀ ਕੁ ਜਿਹੜੀ ਵਧੀਆ ਸੇਵਾ ਚੱਲੀ?
ਦੋ ਬੋਟ ਦਿੱਤੇ ਹੋਏ ਜੀ ਅਸੀਂ ਇਹਨਾਂ ਨੂੰ।
ਦੋ ਬੋਟ ਤੇ ਆ।
ਦੋ ਬੋਟ ਦਿੱਤੇ ਹੋਏ ਨੇ।
ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਇਹ ਤੁਹਾਡੀ ਸੰਸਥਾ ਵੱਲੋਂ ਜੇ ਇਹ ਜਿਹੜੇ ਕਾਰਜ ਆਰੰਭੇ ਗਏ ਹੈਗੇ ਆ, ਉਸ ਵਾਸਤੇ ਜਿਹੜੀਆਂ ਤੁਹਾਡੀ ਜਿਹੜੀ ਸੰਸਥਾ ਦੇ ਜਿਹੜੇ ਆਗੂ ਨੇ, ਉਹ ਵੀ ਵਿਜ਼ਿਟ ਕਰਨ ਵਾਸਤੇ ਇੱਥੇ ਆ ਰਹੇ ਨੇ?
ਬਿਲਕੁਲ ਜੀ, ਹਾਲ ਦੀ ਘੜੀ ਤਾਂ ਸਾਡੀ ਡਿਊਟੀ ਹੈ ਵੀ ਜੋ ਵੀ ਤੁਹਾਨੂੰ ਜ਼ਰੂਰਤ ਲੱਗਦੀ ਹੈ, ਤੁਸੀਂ ਬੇਝਿਜਕ ਹੋ ਕੇ ਸੇਵਾ ਕਰੋ। ਜੋ ਵੀ ਤੁਹਾਨੂੰ ਜ਼ਰੂਰਤ, ਕੋਈ ਵੀ ਪ੍ਰਬੰਧ ਆ, ਸਾਡੀ ਮੀਟਿੰਗ ਹੁੰਦੀ ਰਹਿੰਦੀ ਹੈ। ਸਾਰੇ ਜਿਹੜਾ ਜਾਇਜ਼ਾ ਉਹ ਸਾਡੇ ਤੋਂ ਲੈ ਰਹੇ ਨੇ, ਪਲ ਪਲ ਦੀ ਖਬਰ ਲੈ ਰਹੇ ਨੇ ਵੀ ਕੀ ਚੱਲ ਰਿਹਾ, ਕਿਹੜੇ ਪ੍ਰਬੰਧ ਦੀ ਲੋੜ ਆ। ਮੈਨੂੰ ਹਰੇਕ ਚੀਜ਼ ਅਵੇਲੇਬਲ ਹੋ ਰਹੀ ਹੈ ਇੱਥੇ।
ਲੋਕਾਂ ਨੂੰ ਕਿਹੜੀ ਕਿਹੜੀ ਜਿਹੜੀ ਹੁਣ ਜਿਹੜੇ ਹੜ੍ਹ ਪੀੜਤ ਹੈਗੇ ਆ, ਕਿਹੜੀ ਕਿਹੜੀ ਹੁਣ ਤੱਕ ਸਮੱਗਰੀ ਜਿਹੜੀ ਆਪਣੀ ਸੰਸਥਾ ਵੱਲੋਂ ਦਿੱਤੀ ਜਾ ਚੁੱਕੀ ਹੈ?
ਆਪਣੇ ਵੱਲੋਂ ਜੀ ਮੈਡੀਕਲ ਦੀ ਸਹੂਲਤ ਮੇਨ ਚੱਲ ਹੀ ਰਹੀ ਹੈ ਆਪਣੀ, ਚੱਲੀ ਜਾਵੇਗੀ ਜਿੰਨਾ ਚਿਰ ਵੀ ਹੜ੍ਹ ਰਹੇਗਾ। ਯੂਨਾਈਟਿਡ ਸਿੱਖ ਤੁਹਾਨੂੰ ਸੇਵਾ ਦੇ ਵਿੱਚ ਹੀ ਮਿਲੇਗੀ।
ਇਹ ਐਂਬੂਲੈਂਸ ਰਾਹੀਂ ਕਰ ਰਹੇ ਹੋ ਜਾਂ ਕੈਂਪ ਲਾ ਰਹੇ ਹੋ, ਕਿਸ ਤਰ੍ਹਾਂ ਜੀ?
ਐਂਬੂਲੈਂਸ ਰਾਹੀਂ ਵੀ ਕਰ ਰਹੇ ਹਾਂ ਤੇ ਕੈਂਪ ਘਰ ਘਰ ਜਾ ਕੇ, ਅਸੀਂ ਬੋਟ ਦੇ ਉੱਪਰ ਜਾ ਕੇ ਘਰ ਘਰ ਜਾ ਕੇ ਮੈਡੀਸਨ ਦੇ ਰਹੇ ਹਾਂ। ਅਸੀਂ ਇਹ ਨਹੀਂ ਵੀ ਇੱਕ ਥਾਂ ਤੇ ਕੈਂਪ ਲਾ ਲਿਆ ਤੇ ਪੇਸ਼ੈਂਟ ਉੱਥੇ ਆਉਣ, ਬਿਲਕੁਲ ਨਹੀਂ। ਸਾਡੇ ਕੋਲੇ 500 700 ਪੇਸ਼ੈਂਟ ਆਵੇਗਾ, ਅਸੀਂ 10-15 ਜਣੇ ਸਾਡੀ ਟੀਮ ਹੈ, 10-15 ਜਣੇ ਉਹਨਾਂ ਦੇ ਘਰ ਜਾ ਰਹੇ ਹਾਂ।
ਜਿਹੜੀ ਤੁਹਾਡੀ ਸੰਸਥਾ ਯੂਨਾਈਟਿਡ ਸਿੱਖ ਸੰਸਥਾ ਹੈਗੀ ਹੈ, ਇਸ ਇਲਾਕੇ ਦੇ ਵਿੱਚ ਜਿਹੜੇ ਤੁਹਾਡੀ ਟੀਮ 'ਚ ਵਰਕ ਕਰਦੀ ਪਈ ਹੈ, ਉਹਦੇ ਵਿੱਚ ਕਿੰਨੇ ਮੈਂਬਰ ਜਿਹੜੇ ਹੈਗੇ ਆ ਤੁਸੀਂ ਇਸ ਕੰਮ ਵਿੱਚ ਲੱਗੇ ਹੋਏ ਹੋ?
ਸਾਡੇ 15 ਕੁ ਸਿੰਘ ਹੈਗੇ ਜੀ ਸੇਵਾ ਕਰਨ ਵਾਲੇ, ਤੇ ਉਹ ਵੀ ਹੁਣ ਅਲੱਗ-ਅਲੱਗ ਏਰੀਏ, ਜਿੱਦਾਂ ਅਚਾਰ ਦੀ ਸੇਵਾ ਕਰ ਰਹੇ ਆ। ਕੁਝ ਲੜਕਿਆਂ ਦੀ ਅਸੀਂ ਫੋਗਰ ਤੇ ਡਿਊਟੀ ਲਾਈ, ਉਹਨਾਂ ਨੇ ਆਪਦਾ ਫੋਗ ਦੀ ਸਪਰੇਅ ਕਰਨ ਲੱਗ ਪੈਣੀ ਹੈ। ਵੀ ਕਹਿਣ ਦਾ ਭਾਵ ਵੀ ਸਮੇਂ-ਸਮੇਂ ਦੇ ਹਿਸਾਬ ਨਾਲ ਸਾਰਿਆਂ ਨੂੰ ਆਪਦੀਆਂ ਆਪਦੀਆਂ ਡਿਊਟੀਆਂ ਵੰਡੀਆਂ। ਜਿੱਦਾਂ ਅਸੀਂ ਘਰਾਂ 'ਚ ਜਾ ਕੇ ਵਿਜ਼ਿਟ ਕਰਨਾ ਹੈ, ਅਸੀਂ ਦੇਖਣਾ ਵੀ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਆ, ਵੀ ਕੋਈ ਇਦਾਂ ਨਾ ਲੱਗੇ ਵੀ ਕੋਈ ਸਾਨੂੰ ਕੋਈ ਦੱਸੇ ਹੀ ਨਾ ਵੀ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ।
ਤੇ ਹੋਰ ਕਿਹੜੇ ਕਿਹੜੇ ਜਿਹੜੇ ਉਪਰਾਲੇ ਆ, ਜਿਵੇਂ ਮਤਲਬ ਅੱਗੋਂ ਅਗਾਊਂ ਜਿਹੜੇ ਪ੍ਰਬੰਧ ਜਿਹੜੇ ਹੈਗੇ ਆ ਸੰਸਥਾ ਵੱਲੋਂ ਕੀਤੇ ਜਾ ਰਹੇ ਨੇ?
ਅੱਗੇ ਪਾਣੀ ਨਿਕਲਣ ਤੇ ਆ, ਜਿਹੜੇ ਜਿਹੜੇ ਵੀ ਸਾਨੂੰ ਲੱਗੇ, ਜਿੱਦਾਂ ਕਿ ਰਾਸ਼ਨ ਦੀ ਲੱਗਦੀ ਹੈ, ਰਾਸ਼ਨ ਦੀਆਂ ਕਿੱਟਾਂ ਵੀ ਅਸੀਂ ਦੇ ਕੇ ਜਾਵਾਂਗੇ। ਜੋ ਜੋ ਰਾਸ਼ਨ ਦੀ ਕਿੱਟ ਸਾਨੂੰ ਲੱਗੇਗੀ, ਦਿੱਕਤ ਆ ਰਹੀ, ਉਹ ਅਸੀਂ ਦੇਵਾਂਗੇ। ਜੇ ਸਾਨੂੰ ਬੀਜ ਦਾ ਲੱਗੇਗਾ ਕਿਸਾਨਾਂ ਨੂੰ ਅੱਗੇ ਕਣਕ ਦੇ ਅੱਗੇ ਤੀਕਰ ਵੀ ਅਸੀਂ ਲੈ ਕੇ ਚੱਲਾਂਗੇ। ਇਹ ਨਹੀਂ ਵੀ ਅਸੀਂ ਇਹ ਹੜ੍ਹ ਤੇ ਸੇਵਾ ਕਰਕੇ ਚਲੇ ਚੱਲੇ ਹਾਂ, ਇਸ ਤੋਂ ਅੱਗੇ ਵੀ ਅਸੀਂ ਚੱਲਾਂਗੇ, ਕਰਾਂਗੇ ਵੀ ਕਣਕਾਂ ਬਿਜਾਉਣ ਤੀਕਰ ਜ਼ਿਮੀਂਦਾਰ ਦੀ ਮਦਦ ਕਰਾਂਗੇ, ਕਿਉਂਕਿ ਜ਼ਿਮੀਂਦਾਰ ਜਿਹੜਾ ਅੱਜ ਉਹ 10 ਤੋਂ 15 ਸਾਲ ਪਿੱਛੇ ਜਾ ਚੁੱਕਿਆ।
ਤੇ ਜੇਕਰ ਆਪਾਂ ਗੱਲ ਕਰਦੇ, ਕਈ ਵਾਰੀ ਪਾਣੀ ਦੀ ਜਿੱਥੇ ਮਾਰ ਜ਼ਿਆਦੀ ਹੁੰਦੀ ਹੈਗੀ ਆ, ਉਹਨਾਂ ਜਗ੍ਹਾ ਤੇ ਜਿਹੜੇ ਹੈਗੇ ਆ ਟੋਏ ਪੈ ਜਾਂਦੇ ਆ, ਜ਼ਮੀਨਾਂ ਦੇ ਵਿੱਚ ਟੋਏ ਪੈ ਜਾਂਦੇ ਆ, ਤੇ ਉਹ ਉਹਨਾਂ ਨੂੰ ਕੋਈ ਜ਼ਿਮੀਂਦਾਰ ਛੋਟੇ ਹੁੰਦੇ ਆ, ਉਹਨਾਂ ਨੂੰ ਕਰਾਉਣ ਵਾਸਤੇ ਉਹਨਾਂ ਕੋਲੇ ਪੈਸੇ ਨਹੀਂ ਹੁੰਦੇ, ਉਹਦੇ ਵਾਸਤੇ ਵੀ ਤੁਹਾਡੀ ਸੰਸਥਾ ਉਪਰਾਲਾ ਕਰ ਰਹੀ ਹੈ?
ਬਿਲਕੁਲ ਜੀ, ਉਹਨਾਂ ਨੂੰ ਵੀ ਅਸੀਂ ਡੀਜ਼ਲ ਦੀ ਸੇਵਾ ਕਰਾਂਗੇ ਜੀ। ਜੇ ਟਰੈਕਟਰ ਨਹੀਂ ਹੋਵੇਗਾ, ਟਰੈਕਟਰ ਦੀ ਸੇਵਾ ਵੀ ਦੇਵਾਂਗੇ ਜੀ। ਹਰੇਕ ਪੱਖੋਂ ਕਿਸਾਨ ਦੇ ਨਾਲ ਯੂਨਾਈਟਿਡ ਸਿੱਖ ਖੜ੍ਹੀ ਏ। ਬੇਝਿਜਕ ਹੋ ਕੇ ਅਸੀਂ ਕਹਿੰਦੇ ਹਾਂ, ਸਾਨੂੰ ਦੱਸੋ ਜਿਹੜੀ ਸੇਵਾ ਏ, ਅਸੀਂ ਹਰ 24 ਘੰਟੇ 24 ਆਵਰ ਮੇਰਾ ਫੋਨ ਖੁੱਲ੍ਹਾ ਹੁੰਦਾ ਸਾਰਿਆਂ ਨੂੰ, ਸਾਰਿਆਂ ਕੋਲ ਹੀ ਮੇਰਾ ਫੋਨ ਨੰਬਰ ਹੈ। 24 ਆਵਰ ਜਦੋਂ ਮਰਜ਼ੀ ਮੈਨੂੰ ਫੋਨ ਕਰ ਲਓ, ਮੈਂ ਅਵੇਲੇਬਲ ਹਾਂ। ਸਾਡੇ ਸੇਵਾਦਾਰ ਰਾਤ ਨੂੰ ਇੱਥੇ ਅਵੇਲੇਬਲ।
ਬਿਲਕੁਲ ਜੀ, ਇਹ ਸਨ ਜਗਰੂਪ ਸਿੰਘ ਜੀ, ਜਿਨ੍ਹਾਂ ਨੇ ਯੂਨਾਈਟਿਡ ਸਿੱਖ ਸੰਸਥਾ ਬਾਰੇ ਜਿਹੜੀ ਹੈਗੀ ਦੱਸਿਆ ਕਿ ਉਹਨਾਂ ਦੀ ਜਿਹੜੀ ਸੰਸਥਾ ਹੈਗੀ ਆ, ਉਹ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਲਈ ਜਿਹੜੀ ਹੈਗੀ ਹਮੇਸ਼ਾ ਹੀ ਤਤਪਰ ਹੈਗੀ ਆ। ਉਹਨਾਂ ਨੂੰ ਜਿਹੜੇ ਹੈਗੇ ਆ ਦੋ ਉਹਨਾਂ ਜਿਹੜੀਆਂ ਹੈਗੀਆਂ ਅਗਰ ਕਿਸ਼ਤੀਆਂ ਦਿੱਤੀ ਗਈਆਂ, ਜੋ ਕਿ ਜਿਹੜੇ ਵਿੱਚ ਆਪਣਾ ਪਾਣੀ ਦੇ ਵਿੱਚ ਘਿਰੇ ਲੋਕ ਨੇ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਜਿਹੜਾ ਰੈਸਕਿਊ ਕਰਕੇ ਬਾਹਰ ਕੱਢਿਆ ਜਾ ਸਕੇ। ਉੱਥੇ ਹੀ ਉਹਨਾਂ ਵੱਲੋਂ ਜਿਹੜੇ ਹੈਗੇ ਆ ਮੈਡੀਕਲ ਜਿਹੜੀ ਹੈਗੀ ਆ ਸੁਵਿਧਾ ਵੀ ਜਿਹੜੀ ਦਿੱਤੀ ਜਾ ਰਹੀ ਹੈਗੀ ਆ। ਘਰ ਘਰ ਜਾ ਕੇ ਡਾਕਟਰਾਂ ਦੀ ਟੀਮਾਂ ਵੱਲੋਂ ਉਹਨਾਂ ਨੂੰ ਜਿਹੜਾ ਚੈੱਕਅਪ ਕੀਤਾ ਜਾਂਦਾ ਹੈਗਾ। ਉਹਨਾਂ ਨੂੰ ਜਿਹੜੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨੇ, ਉਹਨਾਂ ਤੋਂ ਜਿਹੜੀ ਨਿਜਾਤ ਦਿਵਾਉਣ ਵਾਸਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਦੇ ਕੇ ਜਿਹੜੀ ਹੈ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਬਾਹਰਲੀਆਂ ਸੰਸਥਾ ਦੇ ਲੋਕ ਨੇ ਜਾਂ ਸਰਕਾਰਾਂ ਨੇ ਜੋ ਇਹ ਕਾਰਜ ਕਰ ਰਹੇ ਨੇ, ਉਹਨਾਂ ਕਾਰਜਾਂ ਨੂੰ ਲੈ ਕੇ, ਇਹਨਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ, ਉਹਨਾਂ ਕਾਰਜਾਂ ਨੂੰ ਲੈ ਕੇ ਕੀ ਕੀ ਸਰਕਾਰ ਵੀ ਅਜਿਹੇ ਉਪਰਾਲੇ ਕਰਦੀ ਹੈਗੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਫਿਰੋਜ਼ਪੁਰ ਤੋਂ ਬਲਵੀਰ ਸਿੰਘ ਜੋਸਨ ਦੀ ਰਿਪੋਰਟ, Ajit WebTV. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਇਸ ਸਮੇਂ ਅਸੀਂ ਸਤਲੁਜ ਦਰਿਆ ਦੇ ਵਿੱਚ ਮੌਜੂਦ ਹੈਗੇ ਆ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਜਿਹੜੇ ਹੈਗੇ ਆ ਹੜ੍ਹ ਪੀੜਤ ਨੇ, ਉਹਨਾਂ ਦੇ ਵਿੱਚ ਪਿੰਡ ਧੀਰਾ ਘਰਾ, ਨਿਹਾਲਾ, ਲਵੇਰਾ, ਮੁੱਠਿਆਲਾ, ਬੰਡਾਲਾ ਆਦਿ ਜਿਹੜੇ ਦਰਜਨਾਂ ਪਿੰਡ ਜਿਹੜੇ ਹੈਗੇ ਆ ਉਸ ਜਗ੍ਹਾ ਤੇ ਮੌਜੂਦ ਹੈਗੇ ਆ। ਇਸ ਜਗ੍ਹਾ ਤੇ ਹੜ੍ਹ ਪੀੜਤਾਂ ਦੀ ਮਦਦ ਲਈ ਜਿਹੜਾ ਯੂਨਾਈਟਿਡ ਸਿੱਖ ਸੰਸਥਾ ਦੇ ਆਗੂ ਜਿਹੜੇ ਹੈਗੇ ਆ ਜਗਮੀਤ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਜਿਹੜੇ ਰਾਹਤ ਕਾਰਜ ਜਿਹੜੇ ਹੈਗੇ ਆਰੰਭੇ ਗਏ ਨੇ, ਉਹ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਕੀ ਕੀ ਉਪਰਾਲੇ ਕਰ ਰਹੇ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਦੇਖਦੇ ਹੋ ਜਿਹੜੇ ਆ ਪਿੰਡ ਨੇ ਹੜ੍ਹਾਂ ਦੀ ਮਾਰ ਵਿੱਚ ਆ ਗਏ ਨੇ ਤੇ ਤੁਹਾਡੀ ਜਿਹੜੀ ਸੰਸਥਾ ਯੂਨਾਈਟਿਡ ਸਿੱਖ ਸੰਸਥਾ, ਉਹ ਇਹਨਾਂ ਵਾਸਤੇ ਕੀ ਉਪਰਾਲਾ ਕਰ ਰਹੀ?
ਵੀਰ ਜੀ, ਅਸੀਂ ਅੱਜ ਤੋਂ 5 ਦਿਨ ਪਹਿਲਾਂ ਇੱਥੇ ਵਿਜ਼ਿਟ ਕੀਤਾ ਸੀ ਤੇ ਜਦੋਂ ਅਸੀਂ ਵਿਜ਼ਿਟ ਕੀਤਾ ਤੇ ਅਸੀਂ ਦੇਖਿਆ ਵੀ ਇੱਥੇ ਮੈਡੀਕਲ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤੇ ਅਸੀਂ ਉਸ ਦਿਨ ਤੋਂ ਹੀ ਮੈਡੀਕਲ ਦੀਆਂ ਸਾਡੀਆਂ ਟੀਮਾਂ ਜਿਹੜੀਆਂ ਇਹ ਕੰਮ ਕਰ ਰਹੀਆਂ ਇੱਥੇ। ਉਸ ਤੋਂ ਬਾਅਦ 'ਚ ਸਾਡੇ ਵੈਂਟਰੀ ਦਾ ਡਾਕਟਰ ਇੱਕ, ਉਹ ਕੰਮ ਕਰ ਰਿਹਾ। ਦੋ ਬੋਟਸ ਸਾਡੀਆਂ ਇੱਥੇ ਸੇਵਾਵਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿਹੜੀਆਂ ਰਾਤ ਨੂੰ ਕਿਸੇ ਨੂੰ ਲੋੜ ਪੈ ਜੇ ਰੈਸਕਿਊ ਕਰਨ ਵਾਸਤੇ, ਉਹ ਲੱਗੀਆਂ ਹੋਈਆਂ। ਉਸ ਤੋਂ ਪਲੱਸ ਜਿਹੜਾ ਸਾਡਾ ਇੱਥੇ ਅਸੀਂ ਇੱਕ ਮੱਛਰ ਵਾਲੀ ਸਪਰੇਅ ਵਾਲੀ ਸਾਡੀ ਫੋਗਰ ਜਿਹੜੀ, ਉਹ ਅਸੀਂ ਅੱਜ ਸ਼ਾਮ, ਰੋਜ਼ ਸ਼ਾਮ ਨੂੰ ਹੀ ਘਰਾਂ ਵਿੱਚ ਜਾ ਕੇ ਸਪਰੇਅ ਕਰਾਂਗੇ, ਕਿਉਂਕਿ ਫਸਲਾਂ ਗਲ ਚੁੱਕੀਆਂ ਨੇ ਤੇ ਘਰਾਂ ਦੇ ਵਿੱਚ ਬਿਮਾਰੀਆਂ ਜਿਹੜੀਆਂ ਫੈਲਣ ਦਾ ਉਹ ਖਦਸ਼ਾ ਹੈ।
ਮਾਲ ਡੰਗਰ ਲੋਕਾਂ ਦਾ ਘਰੇ ਆ, ਮਾਲ ਨੂੰ ਜੋ ਲੋਕਾਂ ਦੇ ਪਸ਼ੂ ਨੇ ਉਹਨਾਂ ਨੂੰ ਸਪਰੇਅ ਕਰਾਂਗੇ। ਪਲੱਸ ਅਸੀਂ ਅਚਾਰ ਦੀ ਸੇਵਾ ਕਰ ਰਹੇ ਹਾਂ, ਸਾਈਲੇਜ ਦੀ। ਤੇ ਜਿੱਦਾਂ ਕਿ ਹੁਣ ਪਾਣੀ ਖੜਾ ਆ ਤੇ ਪਾਣੀ ਦਾ ਲੈਵਲ ਉੱਚਾ ਹੋਣ ਕਰਕੇ ਬੋਰਾਂ ਦਾ ਪਾਣੀ ਜਿਹੜਾ ਉਹ ਖਰਾਬ ਹੋ ਗਿਆ ਤੇ ਘਰਾਂ ਵਿੱਚ ਬਜ਼ੁਰਗ ਨੇ, ਬਿਮਾਰ ਨੇ, ਉਹਨਾਂ ਨੂੰ ਪਾਣੀ ਜਿਹੜਾ ਸਾਫ਼ ਸੁਥਰਾ ਮਿਲੇ, ਉਸ ਵਾਸਤੇ ਅਸੀਂ ਪਾਣੀ ਦੀ ਸੇਵਾ ਵੀ ਕਰ ਰਹੇ ਹਾਂ।
ਜੇਕਰ ਆਪਾਂ ਗੱਲ ਕਰਦੇ ਹਾਂ, ਇਸ ਟਾਈਮ ਆਪਾਂ ਬੇੜੀ ਤੇ ਸਵਾਰ ਹੈਗੇ ਆ, ਸਤਲੁਜ ਦਰਿਆ ਦੇ ਜਿਹੜੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਕਿੰਨਾ ਕੁ ਜਿਹੜਾ ਤੁਸੀਂ 4-5 ਦਿਨ ਤੋਂ ਇੱਥੇ ਸੇਵਾ ਕਰ ਰਹੇ ਹੋ, ਕਿੰਨਾ ਕੁ ਜਿਹੜਾ ਹੈਗਾ ਵਾ ਲੋਕਾਂ ਦੀ ਫਸਲਾਂ ਨੁਕਸਾਨ ਹੋ ਚੁੱਕਾ?
ਲਗਭਗ ਜੀ 95% ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ। ਹਰਾ ਚਾਰਾ ਬਿਲਕੁਲ ਖਤਮ ਹੋ ਚੁੱਕਿਆ।
95 ਸਰ।
ਅਸੀਂ ਘਰਾਂ ਦੇ ਵਿੱਚ ਗਏ ਆ, ਜਾ ਕੇ ਵੇਖਿਆ ਬੱਚਿਆਂ ਦੇ ਜਿਹੜੇ ਉਹ ਉਹਨਾਂ ਦੇ ਅਲਰਜੀ ਹੋਈ ਹੋਈ ਪੈਰਾਂ ਦੇ ਉੱਪਰ, ਬਜ਼ੁਰਗ ਬਹੁਤ ਬਿਮਾਰ ਨੇ। ਬਜ਼ੁਰਗ ਜਿਹੜੇ ਉਹ ਦਵਾਈ ਨਾਲ ਉਹਨਾਂ ਦਾ ਸੰਪਰਕ ਰੋਡ ਨਾਲ ਟੁੱਟ ਗਿਆ, ਉਹਨਾਂ ਕੋਲੋਂ ਮੈਡੀਸਨ ਲੈਣ ਵਾਸਤੇ ਜਾਇਆ ਨਹੀਂ ਜਾ ਰਿਹਾ ਤੇ ਉਹਨਾਂ ਨੂੰ ਸ਼ੂਗਰ, ਕਈਆਂ ਨੂੰ 6-6 7-700 ਸ਼ੂਗਰ ਹੋਈ ਪਈ ਹੈ।
ਕੋਈ ਅਜਿਹੇ ਪਰਿਵਾਰ ਵੀ ਹੈਗੇ ਆ ਜਿਹੜੇ ਪਾਣੀ ਦੇ ਵਿੱਚ ਘਿਰ ਚੁੱਕੇ ਨੇ, ਉਹਨਾਂ ਨੂੰ ਸੰਸਥਾ ਵੱਲੋਂ ਜਿਹੜਾ ਬਾਹਰ ਰੈਸਕਿਊ ਕਰਕੇ ਬਾਹਰ ਕੱਢਿਆ ਜਾ ਰਿਹਾ ਹੈਗਾ?
ਬਿਲਕੁਲ ਜੀ, ਅਸੀਂ ਉਹਨਾਂ ਨੂੰ ਬੋਰਡ ਦਿੱਤਾ ਆ, ਪਲੱਸ ਨਾਲ ਦੋ ਮੇਡ ਦਿੱਤੇ ਹੋਏ ਨੇ, ਉਹ ਜਿਹੜੇ ਰੈਸਕਿਊ ਜਦੋਂ ਜਿਵੇਂ ਜਿਵੇਂ ਘਰ ਨਹੀਂ ਲੋਕ ਛੱਡ ਰਹੇ।
ਹੂੰ।